ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ YouTube Wale Farmer ਤੇ ਤੁਹਾਡਾ ਮੁੜ ਤੋਂ ਸਵਾਗਤ ਹੈ। ਥੰਬਨੇਲ ਤੁਸੀਂ ਦੇਖ ਹੀ ਚੁੱਕੇ ਹੋ, ਮੌਸਮ ਦੀ ਜਾਣਕਾਰੀ 5 ਦਸੰਬਰ 2024 ਤੋਂ ਲੈ ਕੇ 10 ਦਸੰਬਰ 2024, ਇਹ 5-6 ਦਿਨਾਂ ਦੇ ਵਿੱਚ ਕਿਸਾਨਾਂ ਦੇ ਪੱਖ ਤੋਂ ਮੌਸਮ ਦੇ ਵਿੱਚ ਵੱਡਾ ਬਦਲਾਅ ਸਾਨੂੰ ਆਉਂਦਾ ਦਿਖਾਈ ਦੇ ਰਿਹਾ, ਜਿਸ ਦੇ ਬਾਰੇ ਗੱਲ ਕੀਤੀ ਜਾਵੇ ਤਾਂ ਫਿਲਹਾਲ ਅਗਰ ਦੇਖਿਆ ਜਾਵੇ ਤਾਂ ਮੌਸਮ ਸਾਫ਼ ਹੈ, ਤਾਜ਼ਾ ਸੈਟਲਾਈਟ ਇਮੇਜ ਤੋਂ ਕਲੀਅਰ ਮੌਸਮ ਬਣਦਾ ਦਿਖਾਈ ਦੇ ਰਿਹਾ। ਬੀਤੇ 2-3 ਦਿਨਾਂ ਤੋਂ ਚੰਗੀ ਧੁੱਪ ਪੰਜਾਬ ਦੇ ਵਿੱਚ ਲੱਗ ਰਹੀ ਹੈ, ਜਿਸ ਦੇ ਕਾਰਨ ਤਾਪਮਾਨ ਪੰਜਾਬ ਦਾ ਠੀਕ ਠਾਕ ਬਣਿਆ ਹੋਇਆ ਦਿਨ ਦੇ ਵੇਲੇ ਅਤੇ ਰਾਤ ਦੇ ਵੇਲੇ ਵੀ ਕੋਈ ਵੱਡੀ ਠੰਡ ਦਾ ਹਜੇ ਕਹਿਰ ਨਹੀਂ ਚੱਲ ਰਿਹਾ, ਐਵਰੇਜ ਮੌਸਮ ਬਣਿਆ ਹੋਇਆ ਹੈ ਜੀ। ਪਰ ਹੁਣ ਗੱਲ ਕੀਤੀ ਜਾਵੇ ਤਾਂ ਮੌਸਮ ਦੇ ਵਿੱਚ ਵੱਡਾ ਬਦਲਾਅ ਆਉਂਦਾ ਦਿਖਾਈ ਦੇ ਰਿਹਾ, ਮੀਂਹ ਦੇ ਇੱਕ ਵੱਡਾ ਸੰਕੇਤ ਸਾਨੂੰ ਬਣਦਾ ਹੋਇਆ ਦਿਖਾਈ ਦੇ ਰਿਹਾ। ਗੱਲ ਕੀਤੀ ਜਾਵੇ ਤਾਂ ਮੌਸਮ ਦੇ ਵਿੱਚ 5 ਤਰੀਕ, 6 ਤਰੀਕ ਮੌਸਮ ਠੀਕ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਪੱਛਮੀ ਹਵਾ ਦੀ ਐਂਟਰੀ ਪੰਜਾਬ ਦੇ ਵਿੱਚ ਲਗਾਤਾਰ ਚੱਲ ਰਹੀ ਹੈ, ਜਿਸ ਦੇ ਕਾਰਨ ਦੁਪਹਿਰ ਦੇ ਵੇਲੇ ਕੜਾਕੇ ਦੀ ਧੁੱਪ ਪੈ ਰਹੀ ਹੈ, ਜਿਸ ਦੇ ਕਾਰਨ ਦਿਨ ਦੇ ਤਾਪਮਾਨ 22, 20, 23 ਇਸ ਤਰੀਕੇ ਨਾਲ ਪੰਜਾਬ ਦੇ ਬਹੁਤੇ ਹਿੱਸੇ ਵੀ ਦੇਖਣ ਨੂੰ ਮਿਲ ਰਹੇ ਨੇ। ਚੰਗੀ ਧੁੱਪ ਲੱਗ ਰਹੀ ਹੈ। ਕਿਸਾਨ ਵੀਰਾਂ ਲਈ ਇਹ ਚੰਗੀ ਗੱਲ ਹੈ ਕਿ ਹੁਣ ਇਸ ਟਾਈਮ ਜਿਹੜਾ ਖਾਦਾਂ ਵਗੈਰਾ ਲਗਾਉਣ ਦਾ ਸਮਾਂ ਉਹ ਠੀਕ ਠਾਕ ਹੋ ਰਿਹਾ। ਪਰ ਚਿੰਤਾ ਦੀ ਗੱਲ ਇਹ ਹੈ ਕਿ 7 ਤਰੀਕ ਤੋਂ ਬਾਅਦ ਹਵਾ ਦਾ ਰੁੱਖ ਜਿਹੜਾ ਮੁੜ ਕੇ ਉਹ ਪੂਰਬ ਦਿਸ਼ਾ ਤੋਂ ਹੋ ਰਿਹਾ ਜਾਂ ਫਿਰ ਦੱਖਣ ਪੂਰਬ ਦਿਸ਼ਾ ਤੋਂ ਹੋ ਰਿਹਾ ਅਤੇ ਪੂਰਬੀ ਹਵਾਵਾਂ ਦੀ ਐਂਟਰੀ ਪੰਜਾਬ ਦੇ ਵਿੱਚ ਹੁੰਦੀ ਦਿਖਾਈ ਦੇ ਰਹੀ ਹੈ ਅਤੇ ਪੂਰਬੀ ਹਵਾ ਚੱਲਣ ਦੇ ਨਾਲ ਗੜਬੜ ਪੰਜਾਬ ਦੇ ਵਿੱਚ ਹੁੰਦੀ ਦਿਖਾਈ ਦੇਵੇਗੀ, ਜੋ ਕਿ ਇਸ ਸਮੇਂ ਪਹਾੜੀ ਖੇਤਰਾਂ ਦੇ ਵਿੱਚ ਸਿਸਟਮ ਬਣੇ ਹੋਏ ਨੇ। ਇਹ ਸਿਸਟਮ ਪੰਜਾਬ ਦੇ ਵਿੱਚ 7 ਤਰੀਕ ਦੇ ਵਿੱਚ ਰੂਪ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਬੱਦਲਵਾਈ ਆਵੇਗੀ। 7 ਤਰੀਕ ਨੂੰ ਪੰਜਾਬ ਦੇ ਵਿੱਚ ਬੱਦਲਵਾਈ ਦੀ ਐਂਟਰੀ ਹੁੰਦੀ ਦਿਖਾਈ ਦੇ ਰਹੀ ਹੈ, ਜਿਸ ਦੇ ਨਾਲ 8 ਤਰੀਕ ਸਵੇਰ ਤੋਂ ਲੈ ਕੇ 10 ਤਰੀਕ ਦੇ ਵਿਚਕਾਰ ਸਾਨੂੰ ਮੀਂਹ ਦੇ ਲਗਾਤਾਰ ਹਲਕੇ ਤੋਂ ਲੈ ਕੇ ਭਾਰੇ ਸਪੈਲ ਲੱਗਦੇ ਹੋਏ ਦਿਖਾਈ ਦੇ ਰਹੇ ਨੇ, ਜਿਹਦੇ ਵਿੱਚ ਖਾਸ ਤੌਰ 'ਤੇ ਮਾਝੇ ਦਾ ਇਲਾਕਾ, ਦੁਆਬੇ ਦਾ ਇਲਾਕਾ ਅਤੇ ਸੈਂਟਰਲ ਪੰਜਾਬ, ਮਾਲਵੇ ਦੇ ਇਲਾਕੇ ਵਿੱਚ ਇੰਨਾ ਜ਼ਿਆਦਾ ਅਸਰ ਦੇਖਣ ਨੂੰ ਨਹੀਂ ਮਿਲ ਰਿਹਾ, ਪਰ ਖਾਸ ਤੌਰ 'ਤੇ ਸਾਨੂੰ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਕਪੂਰਥਲਾ, ਜਲੰਧਰ, ਉਸ ਤੋਂ ਨੀਚੇ ਆ ਜਾਈਏ ਤਾਂ ਲੁਧਿਆਣਾ, ਮੋਗਾ, ਰੂਪਨਗਰ, ਬਲਾਚੌਰ, ਸ਼੍ਰੀ ਅਨੰਦਪੁਰ ਸਾਹਿਬ, ਕੁਰਾਲੀ, ਮੋਹਾਲੀ, ਮੋਰਿੰਡਾ, ਥੋੜ੍ਹਾ ਬਹੁਤਾ ਪਟਿਆਲੇ ਦਾ ਹਿੱਸਾ ਵੀ ਇਹਦੇ ਵਿੱਚ ਦਿਖਾਈ ਦੇ ਰਿਹਾ। ਅਤੇ ਅਗਰ ਸਰਹੱਦੀ ਇਲਾਕੇ ਦੀ ਗੱਲ ਕੀਤੀ ਜਾਵੇ ਪਾਕਿਸਤਾਨ ਦੇ ਨਾਲ ਤਾਂ ਵੀ ਉਸ ਇਲਾਕੇ ਵਿੱਚ ਵੀ ਸਾਨੂੰ ਥੋੜ੍ਹਾ ਬਹੁਤਾ ਅਸਰ ਦਿਖਾਈ ਦੇਖਣ ਨੂੰ ਮਿਲ ਰਿਹਾ। ਗੱਲ ਕੀਤੀ ਜਾਵੇ ਬਠਿੰਡਾ, ਸੰਗਰੂਰ ਬੈਲਟ, ਜਿਹੜੇ ਇਹ 4-5 ਜ਼ਿਲ੍ਹੇ ਨੇ, ਇਹਨਾਂ ਦੇ ਵਿੱਚ ਇਸ ਦਾ ਅਸਰ ਘੱਟ ਦਿਖਾਈ ਦੇ ਰਿਹਾ। 7 ਤਰੀਕ ਨੂੰ ਬੱਦਲਵਾਈ ਐਂਟਰੀ ਹੁੰਦੀ ਦਿਖਾਈ ਦੇ ਰਹੀ ਹੈ ਅਤੇ 7 ਤਰੀਕ ਰਾਤ ਤੋਂ ਗੱਲ ਕੀਤੀ ਜਾਵੇ 8 ਤਰੀਕ ਸਵੇਰ ਦੇ ਤੱਕ ਮੀਂਹਾਂ ਦੀ ਗਤੀਵਿਧੀ ਪੰਜਾਬ ਦੇ ਵਿੱਚ ਸ਼ੁਰੂ ਹੋ ਸਕਦੀ ਹੈ, ਜਿਸ ਦੇ ਨਾਲ 9 ਤਰੀਕ ਨੂੰ ਵੀ ਲਗਾਤਾਰ ਮੀਂਹ ਰਹਿਣਗੇ, ਪੂਰੇ ਪੰਜਾਬ ਦੇ ਵਿੱਚ ਬੱਦਲਵਾਈ ਬਣੀ ਰਹੇਗੀ। ਖਾਸ ਤੌਰ 'ਤੇ ਉੱਤਰੀ ਪੰਜਾਬ ਜਿਹੜਾ ਤੁਹਾਨੂੰ ਦੱਸਿਆ ਸੀ, ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ, ਇਹਨਾਂ ਵਿੱਚ ਜ਼ਿਆਦਾ ਇਸ ਦੇ ਚਾਂਸ ਨੇ। ਲਗਭਗ ਉੱਥੇ 100 ਤੋਂ ਪਲੱਸ ਚਾਂਸ ਬਣ ਰਹੇ ਨੇ ਮੀਂਹ ਦੇ ਅਤੇ ਬਾਕੀਆਂ ਦੇ ਵਿੱਚ ਗੱਲ ਕੀਤੀ ਜਾਵੇ ਤਾਂ 20-25% ਚਾਂਸ ਹੈ ਅਤੇ ਥੱਲੇ ਅਗਰ ਆ ਜਾਈਏ ਮਾਲਵੇ ਬੈਲਟ ਦੇ ਵਿੱਚ ਤਾਂ 15, 20, 25% ਤੱਕ ਚਾਂਸ ਨੇ ਜੀ।
ਤੇ ਇਹੀ ਚਾਂਸ ਲਗਾਤਾਰ 9 ਤਰੀਕ ਤੱਕ ਇਸੇ ਤਰੀਕੇ ਨਾਲ ਬਣੇ ਰਹਿਣਗੇ ਤੇ 9 ਤਰੀਕ ਤੋਂ ਬਾਅਦ 10 ਤਰੀਕ ਦੀ ਹੁੰਦੇ ਹੁੰਦੇ ਸ਼ਾਮ ਵੇਲੇ ਤੱਕ ਮੌਸਮ ਦੁਬਾਰਾ ਤੋਂ ਸਾਫ਼ ਹੁੰਦਾ ਦਿਖਾਈ ਦੇ ਰਿਹਾ। ਕਿਸਾਨਾਂ ਨੂੰ ਇੱਕੋ ਹੀ ਸੂਚਨਾ ਹੈ ਕਿ ਅਗਰ ਤੁਸੀਂ ਯੂਰੀਆ ਵਗੈਰਾ ਲਗਾਉਣੀ ਹੈ ਖੇਤਾਂ ਨੂੰ ਤਾਂ ਲਗਭਗ ਦੇਖ ਕੇ ਲਗਾਇਓ, ਕਿਉਂਕਿ ਤੁਹਾਡਾ ਯੂਰੀਆ ਲਗਾਇਆ ਹੋਇਆ ਖਰਾਬ ਹੋ ਸਕਦਾ ਹੈ। ਜਾਂ ਫਿਰ ਤੁਸੀਂ ਅਗਰ ਪਾਣੀ ਲਗਾਉਣ ਦੀ ਸੋਚ ਰਹੇ ਹੋ, 10 ਤਰੀਕ ਤੱਕ ਤੁਸੀਂ ਪਾਣੀ ਲਗਾਉਣਾ ਹੈ, ਤਾਂ ਤੁਸੀਂ ਜਿੱਦਾਂ ਹੁਣ ਅਸਰ ਅਸੀਂ ਗੱਲ ਕੀਤੀ ਜਾਵੇ ਤਾਂ ਅਸੀਂ ਸਿਫਾਰਸ਼ ਕਰਦੇ ਹਾਂ ਕਿ 5 ਕੁ ਦਿਨ ਪਹਿਲਾਂ ਯੂਰੀਆ ਅਗਰ ਖੇਤਾਂ ਵਿੱਚ ਪੈ ਜਾਵੇ ਤਾਂ ਪਾਣੀ ਲਗਾਉਣ ਤੋਂ ਪਹਿਲਾਂ ਤਾਂ ਠੀਕ ਰਹਿੰਦਾ ਹੈ। ਹੁਣ ਜਿਸ ਤਰੀਕੇ ਤੁਸੀਂ ਦੇਖੋ, ਅਗਰ 7 ਤਰੀਕ ਤੋਂ ਲੈ ਕੇ ਜਾਂ ਫਿਰ ਕਹਿ ਲਈਏ 8, 9 ਅਤੇ 10, 3 ਦਿਨਾਂ ਦੇ ਵਿੱਚ ਮੀਂਹ ਦੇ ਚਾਂਸ ਨੇ। ਅਗਰ ਤੁਸੀਂ 5, 6, 7 ਤੱਕ ਯੂਰੀਆ ਦੇ ਦਿੰਦੇ ਹੋ ਤਾਂ ਤੁਹਾਡੇ ਜਿਹੜੇ ਯੂਰੀਆ ਦਾ ਅਸਰ ਹੋਣ ਦਾ ਜ਼ਿਆਦਾ ਪ੍ਰਭਾਵ ਬਣ ਜਾਂਦਾ ਹੈ, ਕਿਉਂਕਿ ਮੀਂਹ ਦੇ ਚਾਂਸ ਨੇ ਅਤੇ 3-4 ਦਿਨ ਅਗਰ ਰੁਕ ਕੇ ਮੀਂਹ ਪੈ ਜਾਂਦਾ ਹੈ ਤਾਂ ਤੁਹਾਡੀ ਯੂਰੀਆ ਦਾ ਇੱਕ ਤਰੀਕੇ ਨਾਲ ਘਿਓ ਵਾਂਗੂ ਕਣਕ ਨੂੰ ਲੱਗਦਾ ਹੋਇਆ ਦਿਖਾਈ ਦੇਵੇਗਾ। ਅਗਰ ਮੀਂਹ ਦੇ ਚਾਂਸ ਘੱਟ ਜਾਂਦੇ ਨੇ ਤਾਂ ਵੀ ਤੁਹਾਡੇ ਕੋਲ ਮੌਕਾ ਬਣ ਜਾਂਦਾ ਹੈ, ਤੁਸੀਂ ਆਪਣਾ 11 ਤਰੀਕ ਤੱਕ, 12 ਤਰੀਕ ਤੱਕ ਪਾਣੀ ਲਗਾ ਸਕਦੇ ਹੋ। ਇਹ ਸੀ ਕਿ ਅਪਡੇਟ ਮੌਸਮ ਦੀ ਜਾਣਕਾਰੀ ਦੀ। ਬਾਕੀ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਅਜਿਹੀ ਜਾਣਕਾਰੀ ਅਸੀਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਿੰਦੇ ਹਾਂ। ਰਿਕੁਐਸਟ ਕਰਦੇ ਹਾਂ ਤੁਹਾਡੇ ਸਾਹਮਣੇ, ਅਗਰ ਚੈਨਲ ਨੂੰ ਨਵੇਂ ਹੋ, ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹੇ। ਕਮੈਂਟ ਕਰਕੇ ਆਪਣੇ ਇਲਾਕੇ ਦਾ ਨਾਮ, ਪਿੰਡ ਸ਼ਹਿਰ ਦਾ ਨਾਮ, ਮੌਸਮ ਦੇ ਕੀ ਹਾਲਾਤ ਨੇ ਉਹ ਵੀ ਕਮੈਂਟ ਕਰ ਦਿਓ, ਜਾਂ ਕੋਈ ਸੁਝਾਅ ਹੈ ਜਾਂ ਕਿਸੇ ਹੋਰ ਤਰੀਕੇ ਦੀ ਜਾਣਕਾਰੀ ਲੈਣਾ ਚਾਹੁੰਦੇ ਹੋ, ਕਮੈਂਟ ਬਾਕਸ ਵਿੱਚ ਕਮੈਂਟ ਕਰ ਦਿਓ, ਤੁਹਾਡੇ ਤੱਕ ਜਾਣਕਾਰੀ ਜ਼ਰੂਰ ਪਹੁੰਚਦੀ ਕੀਤੀ ਜਾਵੇਗੀ। ਇਹ ਸੀ ਜੀ ਅਪਡੇਟ 5 ਤੋਂ ਲੈ ਕੇ 10 ਤਰੀਕ ਦੇ ਮੌਸਮ ਦੀ। ਮਿਲਦੇ ਹਾਂ ਜੀ ਅਗਲੀ ਜਾਣਕਾਰੀ ਲੈ ਕੇ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।